ਦਿਨ ਦਿਹਾੜੇ ਲੁਟੇਰਿਆਂ ਨੇ ਮਚਾਇਆ ਕੋਹਰਾਮ, ਐਸਐਚਓ ਦੀ ਮਾਂ ਦਾ ਗਲਾ ਘੁੱਟ ਕੇ ਕਰ ਦਿੱਤਾ ਏ ਕਤਲ। ਜੀ ਹਾਂ, ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਹਰਿਆਣਾ ਦੇ ਜਮੁਨਾ ਨਗਰ ਦੇ 18 ਸੈਕਟਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਔਰਤ ਦਾ ਗਲਾ ਘੁੱਟ ਕੇ ਕਤਲ ਕਰਨ ਦੀ ਵਾਰਦਾਤ ਸਾਹਮਣੇ ਆ ਰਹੀ ਹੈ। ਜੀ ਹਾਂ, ਇੱਥੇ ਦੱਸ ਦਈਏ ਕਿ ਇੱਕ ਔਰਤ ਜਿਸ ਦਾ ਕਤਲ ਹੋਇਆ ਹੈ, ਉਸ ਦਾ ਨਾਮ ਰਾਜਬਾਲਾ ਹੈ ਤੇ ਜਦੋਂ ਲੁਟੇਰਿਆਂ ਨੇ ਇਸ ਔਰਤ ਦਾ ਕਤਲ ਕਰ ਦਿੱਤਾ ਤਾਂ ਗਹਿਣੇ ਲੈ ਕੇ ਇਹ ਲੁਟੇਰੇ ਘਰੋਂ ਫਰਾਰ ਹੋ ਜਾਂਦੇ ਨੇ। ਇੱਥੇ ਜ਼ਿਕਰਯੋਗ ਹੈ ਕਿ ਇਸ ਔਰਤ ਦਾ ਬੇਟਾ ਨਿਰਮਲ ਸਿੰਘ, ਜਿਹੜਾ ਕਿ ਇੱਕ ਜਾਂਚ ਅਧਿਕਾਰੀ ਹੈ ਤੇ ਪੰਚਕੂਲਾ ਦੇ ਵਿੱਚ ਇੰਸਪੈਕਟਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਰਿਹਾ ਹੈ। ਜਦੋਂ ਇਹ ਘਟਨਾ ਵਾਪਰੀ, ਇਸ ਔਰਤ ਦੀ ਨੂੰਹ ਆਪਣੇ ਕਿਸੇ ਕੰਮ ਦਾ ਕਰਕੇ ਘਰੋਂ ਬਾਹਰ ਗਈ ਹੋਈ ਸੀ ਤੇ ਜਦੋਂ ਨੂੰਹ ਘਰ ਵਿੱਚ ਵਾਪਸ ਆਈ ਤਾਂ ਉਸਨੇ ਆਪਣੀ ਸੱਸ ਨੂੰ ਬੇਹੋਸ਼ ਹਾਲਤ ਦੇ ਵਿੱਚ ਪਾਇਆ ਤੇ ਜਾਂਚ ਕਰਨ ਤੇ ਪਤਾ ਲੱਗਿਆ ਕਿ ਇਹ ਔਰਤ ਮੌਤ ਦੇ ਮੂੰਹ ਵਿੱਚ ਜਾ ਚੁੱਕੀ ਹੈ। ਇਸ ਤੋਂ ਬਾਅਦ ਇਸ ਨੂੰਹ ਨੇ ਆਪਣੇ ਪਤੀ ਨਿਰਮਲ ਸਿੰਘ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੇ ਪੁਲਿਸ ਨੂੰ ਵੀ ਇਸ ਦੇ ਬਾਰੇ ਇਨਫੋਰਮ ਕਰ ਦਿੱਤਾ। ਇਸ ਤੋਂ ਬਾਅਦ ਐਸਪੀ ਰਾਜੀਵ ਦੇਸਵਾਲ ਆਪਣੀ ਟੀਮ ਤੇ ਕੁੱਤਿਆਂ ਦੀ ਟੀਮ ਦੇ ਸਮੇਤ ਇਸ ਵਾਰਦਾਤ ਵਾਲੀ ਥਾਂ ਤੇ ਪਹੁੰਚੇ। ਉਹਨਾਂ ਨੇ ਸੀਸੀਟੀਵੀ ਕੈਮਰੇ ਖੰਗਾਲੇ। ਉਸ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਲੁਟੇਰੇ ਕਿਸ ਤਰ੍ਹਾਂ ਘਰ ਵਿੱਚ ਦਾਖਲ ਹੋਏ ਸਨ ਤੇ ਗਲਾ ਘੁੱਟ ਕੇ ਉਸ ਔਰਤ ਦਾ ਕਤਲ ਕਰ ਦਿੰਦੇ ਹਨ। ਇਸ ਤੋਂ ਬਾਅਦ ਰਾਜੀਵ ਦੇਸਵਾਲ ਨੇ ਇਹ ਪੂਰਾ ਯਕੀਨ ਦਿਵਾਇਆ ਕਿ ਬਹੁਤ ਹੀ ਜਲਦ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ ਤੇ ਇਹਨਾਂ ਨੂੰ ਕਰੜੀ ਸਜ਼ਾ ਵੀ ਦਿੱਤੀ ਜਾਵੇਗੀ। ਇੱਥੇ ਜ਼ਿਕਰ ਇਹ ਖਾਸ ਹੈ, ਅਗਰ ਦਿਨ ਦਿਹਾੜੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ ਤਾਂ ਹਨੇਰਿਆਂ ਦੇ ਵਿੱਚ, ਰਾਤਾਂ ਦੇ ਵਿੱਚ ਲੋਕ ਕਿੱਥੋਂ ਸੁਰੱਖਿਅਤ ਹੋਣਗੇ? ਇਸ ਕਰਕੇ ਆਪਣਾ ਬਚਾਅ ਆਪ ਕਰਨ ਵਿੱਚ ਹੀ ਭਲਾਈ ਹੈ।